ਅੱਡਾ ਬਣਿਆ ਪਿਆ, ਸਿਰਫ ਲਾਹ ਕੇ ਉੱਪਰ ਚਾਲੂ ਹੀ ਕਰਨਾ ਸੀ ਇਹ। ਗਿਆਸਪੁਰੇ ਨੂੰ ਬੇਨਤੀ ਕਰਾਂਗੇ ਵੀ ਰੀਬਨ ਕੱਟਦੇ, ਇਹ ਨਾ ਹੋਵੇ ਕਿਤੇ ਕੋਈ ਹੋਰ ਹੀ ਕੱਟ ਜਾਵੇ ਰੀਬਨ। ਇਹਦਾ ਛੇਤੀ ਤੋਂ ਛੇਤੀ ਚਾਲੂ ਕਰਕੇ ਇਹਨੂੰ ਲੋਕਾਂ ਦੇ ਸਪੁਰਦ ਕੀਤਾ ਜਾਵੇ।
ਅ, ਪ੍ਰਧਾਨ ਜੀ, ਤੁਸੀਂ ਹੋਰ ਦੁਕਾਨਦਾਰਾਂ ਨਾਲ ਕੀ ਗੱਲਬਾਤ ਕੀਤੀ ਹੈ ਜੀ? ਹੋਰ ਉਹ ਇਹਦਾ ਨੁਕਸਾਨ ਕੀ ਹੋ ਰਿਹਾ ਜੀ?
ਨੁਕਸਾਨ ਤਾਂ ਇਹੀ ਹੈ, ਦੇਖੋ ਤੁਹਾਡੇ ਸਾਹਮਣੇ ਆ, ਜੇ ਉੱਧਰੋਂ ਗੱਡੀ ਆ ਜਾਂਦੀ ਹੈ ਜਾਮ ਲੱਗਦਾ, ਲੜਾਈ ਹੋ ਰਹੀ ਹੈ ਉੱਥੇ ਲੋਕਾਂ ਦੀ, ਆਪਸ ਵਿੱਚ ਹੀ ਲੋਕ ਖੈਬਰਦੇ ਨੇ ਜਾਂ ਵਿੱਚ ਵਜਾ ਲੈਂਦੇ ਨੇ। ਤੇ ਨੁਕਸਾਨ ਤਾਂ ਇਹੀ ਹੈ, ਬਣ ਜਾਵੇ ਜਿਹੜੀ ਚੀਜ਼ ਅਸੀਂ ਸਪੁਰਦ ਕਰਨੀ ਆ ਲੋਕਾਂ ਦੇ, ਉਹ ਬਣਾ ਕੇ ਤਿਆਰ ਕਰਕੇ ਲੋਕਾਂ ਦੇ ਸਪੁਰਦ ਕਰਨ, ਲੋਕ ਲੋਕ ਇਹਦਾ ਫਾਇਦਾ ਚੱਕਣ।
ਕੀ ਬੋਲੋ। ਅ, ਪ੍ਰਧਾਨ ਜੀ, ਤੁਸੀਂ ਰੀਜ਼ਨ ਕੀ ਸਮਝਦੇ ਹੋ, ਕਿਉਂ ਨਹੀਂ ਇਹ ਚਲਾਇਆ ਜਾ ਰਿਹਾ ਜੀ ਪੁਲ?
ਇਹ ਤਾਂ ਹੁਣ ਸਤਾਈ ਸਤਾਈ ਵਾਲੀਆਂ ਚੋਣਾਂ ਆਉਂਦੀਆਂ ਨੇ ਗਾਹਾਂ, ਉਹਨਾਂ ਦੇ ਵਿੱਚ ਕਿ ਭਗਵੰਤ ਮਾਨ ਸਰਕਾਰ ਕੋਲੇ ਕੋਈ ਹੋਰ ਜਿਵੇਂ ਕਹਿੰਦੀ ਆ ਵੀ ਅਸੀਂ ਲੈ ਕੇ ਆਵਾਂਗੇ, ਵੱਡੇ ਵੱਡੇ ਕੰਮ ਲੈ ਕੇ ਆਵਾਂਗੇ, ਲੋਕਾਂ ਲਈ ਕਰਾਂਗੇ। ਸੋ ਕੰਮ ਇੱਕ ਇਹ ਆ ਸਿਰਫ ਦਿਖਾਉਣ ਨੂੰ, ਸਾਡੇ ਹਲਕੇ 'ਚ ਹੋਰ ਤਾਂ ਕੋਈ ਦੀਂਹਦਾ ਨਹੀਂ। ਪਿੰਡ ਪਿੰਡ ਜਾ ਕੇ ਰੋਡ ਦੇਖ ਲਓ, ਰੋਡਾਂ ਦਾ ਬੁਰਾ ਹਾਲ ਆ। ਨਹਿਰ ਤੋਂ ਕੂਹਲੀ ਸਿਉੜੇ ਨੂੰ ਜਾਂਦੀ ਆ, ਉਹਦਾ ਬੁਰਾ ਹਾਲ ਆ। ਕਢਾਣੀਓਂ ਸਿਉੜੇ ਆਪਣੇ ਜਾਂਦੀ ਆ, ਇਹਦਾ ਬੁਰਾ ਹਾਲ ਆ। ਜਿੰਨੀਆਂ ਵੀ ਲਿੰਕ ਛੋਟੀਆਂ ਸੜਕਾਂ ਨੇ ਪਿੰਡਾਂ ਵਾਲੀਆਂ, ਸਾਰੀਆਂ ਦਾ ਬੁਰਾ ਹਾਲ ਆ। ਆ ਇੱਕ ਜ਼ਰੂਰ ਇਹਨਾਂ ਨੇ ਟੋਏ ਜ਼ਰੂਰ ਭਰਤੇ ਨੇ ਜਿਹੜੇ ਮੇਨ ਸੜਕਾਂ ਮਲੌਦ ਵਾਲੀ ਪੈਲ ਤੋਂ।
ਪ੍ਰਧਾਨ ਜੀ, ਟੋਏ ਵੀ ਉਹ ਨਾ ਭਰਿਆ ਵਰਗੇ ਹੀ ਨੇ ਜੀ।
ਪੈਲ ਦੇ ਵਿੱਚ ਤਾਂ ਕੁਛ ਨਹੀਂ ਜਾਣੀ, ਇਹ ਦੁਸਹਿਰੇ ਕਰਕੇ ਕੰਮ ਕਰਿਆ ਜੀ, ਨਹੀਂ ਦੁਸਹਿਰੇ ਤੇ ਜੇ ਨਾ ਕਰਦੇ ਤਾਂ ਇਹਨਾਂ ਨੇ ਡੰਡਾ ਚਾੜਨਾ ਸੀ, ਤਾਂ ਕਰਦੇ ਟੋਏ, ਨਹੀਂ ਇਹਨਾਂ ਨੇ ਕਿੱਥੇ ਕਰਨੇ ਸੀ ਇਹਦੇ।
ਉਹ ਜਿਹੜੇ ਟੋਏ ਵੀ ਭਰੇ ਨੇ ਜੀ, ਉਹਨਾਂ ਦੀ ਇੰਨੀ ਮਾੜੀ ਹਾਲਤ ਹੈ, ਉਹ ਉਹ ਉੱਪਰ ਖੁੱਪੜ ਵਾਲੇ ਕੰਮ ਹੋਇਆ ਪਿਆ ਜੀ ਉਹਦੇ ਤੇ ਵੀ।
ਬਿਲਕੁਲ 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 ਮਿੱਟੀ ਉੱਡ ਰਹੀ ਆ, ਸਵਾਖ ਹੈ ਬਹੁਤ। ਬਾਕੀ ਲਿੰਕ ਸੜਕਾਂ ਨੇ ਜਿੰਨੀਆਂ ਵੀ ਨਹਿਰ ਦੇ ਨਾਲ ਨਾਲ ਲਾ ਲਓ, ਜਰਗ ਨੂੰ ਜਾਂਦੀ ਆ ਜਿਹੜੀ ਭਾਡੇਵਾਲ ਤੋਂ, ਤੇ ਹੋਰ ਪਿੰਡਾਂ ਦੇ ਵਿੱਚ ਵੜ ਜਾਓ ਤੇ ਸੜਕਾਂ ਦਾ ਬੁਰਾ ਹਾਲ ਆ। ਉਹ ਆਹ ਤਾਂ ਹੁਣ ਕੰਮ ਹੋਇਆ ਪਿਆ ਸੀ, ਸਾਰਾ ਕੁਝ ਆਇਆ ਹੋਇਆ ਸੀ ਇਹਨਾਂ ਕੋਲੇ, ਵੀਹ ਪਰਸੈਂਟ ਕੰਮ ਰਹਿੰਦਾ, ਚਾਲੂ ਕਰ ਦੇਣਾ ਚਾਹੀਦਾ ਸੀ।
ਕਿੰਨੇ ਪਰਸੈਂਟ ਕੰਮ ਤੁਸੀਂ ਮੰਨਦੇ ਹੋ ਜੀ ਹੋ ਚੁੱਕਾ ਜਾਂ ਰਹਿ ਗਿਆ ਜੀ?
ਦੇਖੋ, ਜਿਹੜਾ ਬੜਾ ਕੰਮ ਸੀ ਸਾਰਾ ਹੋਇਆ ਪਿਆ ਹੈ, ਹੁਣ ਤਾਂ ਬਸ ਸਿਰਫ ਇਹਦੇ ਵਿੱਚ ਸਪੋਰਟ ਲਾ ਕੇ ਇਹਦੇ ਤੇ ਲੋਕੋ ਕੰਕਰੀਟ ਪਾ ਕੇ ਰੋਡ ਚਾਲੂ ਕਰਨ ਵਾਲਾ ਕੰਮ ਹੋਇਆ ਹੋਇਆ।
ਦੇਖੋ ਪ੍ਰਧਾਨ ਜੀ, ਤੁਸੀਂ ਬੜਾ ਵੱਡਾ ਗੰਭੀਰ ਦੋਸ਼ ਲਾ ਰਹੇ ਹੋ ਐਮਐਲਏ ਸਾਹਿਬ ਤੇ ਵੀ ਉਹ ਸਿਆਸਤ ਕਰ ਰਹੇ ਨੇ, ਇਹ ਪੁਲ ਨੂੰ ਜਾਣਬੁੱਝ ਕੇ ਰੋਕਿਆ ਹੋਇਆ ਜੀ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਨੇੜੇ ਜਾ ਕੇ ਇਹ ਮੁੱਦੇ ਨੂੰ ਯੂਜ਼ ਕੀਤਾ ਜਾਏਗਾ। ਤੁਸੀਂ ਵੱਡਾ ਦੋਸ਼ ਲਾ ਰਹੇ ਹੋ।
ਨਹੀਂ ਦੇਖੋ, ਦੋਸ਼ ਇਹਦੇ ਵਿੱਚ ਕੀ ਹੈ, ਲੋਕਾਂ ਨੂੰ ਵੀ ਦਿਖਦਾ ਹੀ ਹੈ ਇਹ ਸਾਹਮਣੇ। ਜਿਹੜਾ ਜਦੇ ਬਣ ਜਾਣਾ ਸੀਗਾ, ਨਾਲੇ ਲੋਕ ਆਉਂਦੇ ਸੀ, ਆਦਾ ਸੰਤਾਂ ਦੀ ਬਰਸੀ ਸੀਗੀ, ਜਦੇ ਬੰਦੇ ਲਾ ਕੇ ਚਾਲੂ ਕਰ ਦਿੰਦੇ, ਪਹਿਲਾਂ ਉਦੋਂ ਕਰਿਆ ਹੁੰਦਾ ਜੇ। ਹੁਣ ਤਾਂ ਬਰਸੀ ਨਿਕਲ ਗਈ, ਹੁਣ ਗਾਹਾਂ ਵਾਲੀ ਬਰਸੀ ਦੇ ਨਵੇਂ ਇਹ ਕੰਮ ਹੋਊਗਾ ਜੇ ਹੋਊਗਾ, ਉਦੋਂ ਪਹਿਲਾਂ ਨੂੰ ਮੈਨੂੰ ਲੱਗਦਾ ਵੀ ਇਹ ਕਰਨਗੇ ਇਹਨੂੰ।
ਨਾਲੇ ਪ੍ਰਧਾਨ ਜੀ, ਦੇਖੋ ਮੇਨ ਰੋਡ ਹੈ ਜੀ, ਇਹ ਇਤਿਹਾਸਕ ਸਥਾਨ ਹੈ, ਇੱਥੇ ਤਾਂ ਸਗੋਂ ਪਹਿਲ ਦੇ ਆਧਾਰ ਤੇ ਕੰਮ ਹੋਣੇ ਚਾਹੀਦੇ ਸੀਗੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਪਹਿਲ ਦੇ ਆਧਾਰ ਤੇ ਕੰਮ ਹੋਣੇ ਚਾਹੀਦੇ ਨੇ, ਕਿਉਂ ਮੇਨ ਰਾਣਾ ਸਾਹਿਬ ਗੁਰਦੁਆਰੇ ਨੂੰ ਮੁੱਖ ਰੱਖਦੇ।